ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਵੱਲੋਂ ਗੁਰਦਾਸਪੁਰ ਹਲਕੇ ਦੇ ਵਿੱਚ ਪਿਛਲੇ ਦੋਵਾਂ ਸਾਲਾਂ ਵਿੱਚ ਕਰਾਏ ਗਏ ਵਿਕਾਸ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਹਨ। ਕੁਝ ਸਮਾਂ ਪਹਿਲਾਂ ਹੀ ਗੁਰਦਾਸਪੁਰ ਵਿਖੇ ਇਸ ਹੋਏ ਪ੍ਰੋਗਰਾਮ ਦੌਰਾਨ ਵੱਡੀ ਗਿਣਤੀ 'ਚ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਚੇਅਰਮੈਨ ਰਮਨ ਬਹਿਲ ਨੇ ਪਾਰਟੀ ਵਿੱਚ ਆਏ ਇਹਨਾਂ ਨਵੇਂ ਸਾਥੀਆਂ ਦਾ ਸਵਾਗਤ ਕੀਤਾ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜੋ ਵੀ ਲੋਕ ਅੱਜ ਆਮ ਆਦਮੀ ਪਾਰਟੀ ਵਿੱਚ ਆਏ ਹਨ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਵੀ ਦਿੱਤਾ ਜਾਏਗਾ। ਇਹਨਾਂ ਸ਼ਾਮਲ ਹੋਏ ਲੋਕਾਂ ਵਿੱਚ ਮੁੱਖ ਤੌਰ ਤੇ ਰੂਪੇਸ਼ ਕੁਮਾਰ ਬਿੱਟੂ, ਸਰਤਾਜ ਸਿੰਘ, ਸੁਰੇਸ਼ ਕੁਮਾਰ ਗੋਲਡੀ, ਸਰਬਜੀਤ ਸਿੰਘ ਸ਼ੈਂਪੀ, ਨਵਦੀਪ ਸਿੰਘ, ਕਮਲਦੀਪ ਸਿੰਘ, ਹਰਪਾਲ ਸਿੰਘ, ਬਲਵਿੰਦਰ ਸਿੰਘ, ਡੇਵਿਡ ਮਸੀਹ, ਦੀਪਕ ਹੀਰਾ ਦੇ ਇਲਾਵਾ ਅਨੇਕਾਂ ਹੋਰ ਲੋਕ ਸ਼ਾਮਿਲ ਹੋਏ ਹਨ। ਇਹਨਾਂ ਸ਼ਾਮਲ ਹੋਏ ਅ, ਲੋਕਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਚੇਅਰਮੈਨ ਰਮਨ ਬਹਿਲ ਵੱਲੋਂ ਜੋ ਗੁਰਦਾਸਪੁਰ ਦੇ ਹਲਕੇ ਵਿੱਚ ਲਗਾਤਾਰ ਲੋਕਾਂ ਦੇ ਮਸਲਿਆਂ ਨੂੰ ਹੱਲ ਕੀਤਾ ਜਾ ਰਿਹਾ ਹੈ ਔਰ ਵੱਡੇ ਪੱਧਰ ਤੇ ਜੋ ਵਿਕਾਸ ਕਾਰਜ ਕਰਵਾਏ ਗਏ ਹਨ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਨ। ਜੇਕਰ ਸਿਆਸੀ ਹਲਕਿਆਂ ਦੀ ਗੱਲ ਕਰੀਏ ਤਾਂ ਅੱਜ ਦੀ ਇਸ ਜੁਆਇਨਿੰਗ ਨੂੰ ਅਸੀਂ ਇੱਕ ਵੱਡਾ ਸਿਆਸੀ ਘਟਨਾਕ੍ਰਮ ਕਹਿ ਸਕਦੇ ਹਾਂ, ਕਿਉਂਕਿ ਸ਼ਾਮਲ ਹੋਏ ਇਹ ਵਿਅਕਤੀ ਜਿਹੜੇ ਆ ਉਹ ਵੱਡਾ ਜਨ ਆਧਾਰ ਰੱਖਦੇ ਨੇ ਔਰ
ਰੁਪੇਸ਼ ਕੁਮਾਰ ਬਿੱਟੂ ਜੀ, ਮੇਰੇ ਸਾਥੀ ਸਰਤਾਜ ਜੀ, ਨਵਦੀਪ ਜੀ, ਸ਼- ਸਰਬਜੀਤ ਸਿੰਘ ਸ਼ੈਂਪੀ, ਸੋਨੂ ਜੀ, ਹਰਪਾਲ ਜੀ, ਆਪਾਂ ਸਾਰੇ ਮੈਂਬਰ ਇਕੱਠੇ ਹੋ ਕੇ ਆਪਾਂ ਪਾਰਟੀ ਜੁਆਇਨ ਕੀਤੀ ਆ। ਪਾਰਟੀ ਦੀ ਗਤੀਵਿਧੀਆਂ ਦਾ ਵੇਖਦੇ ਹੋਏ ਸਾਨੂੰ ਗਤੀਵਿਧੀਆਂ ਦਾ ਚੰਗਾ ਲੱਗਾ, ਆਪਾਂ ਸਾਰੇ ਰਲ ਕੇ ਪਾਰਟੀ ਜੁਆਇਨ ਕੀਤੀ। ਰਮਨ ਜੀ ਜੋ ਸਾਡੀ ਡਿਊਟੀ ਲਾਉਣਗੇ, ਆਪਾਂ ਉੱਥੇ ਤਨੋਂ ਮਨੋਂ ਧਨੋਂ ਆਪਣਾ ਖੜ੍ਹੇ ਹੈਗੇ ਆ।
ਕਿੰਨੇ ਬੰਦੇ ਜੁਆਇਨ ਹੋਏ ਆ ਜੀ?
ਇਹ ਸੌ ਬੰਦੇ ਦਾ ਆਪਣਾ ਗਰੁੱਪ ਹੈ ਸਾਡਾ ਜੀ, ਫੈਮਿਲੀ ਸਾਰੀ ਆ ਪਾ ਕੇ।
ਸਾਰੇ ਜੁਆਇਨ ਹੋ ਗਏ ਜੀ?
ਹਾਂਜੀ, ਸਾਰੇ ਜੁਆਇਨ ਹੋ ਗਏ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਕਿ ਸਾਰੇ ਰਲ ਮਿਲ ਕੇ ਆਮ ਪਾਰਟੀ ਨੂੰ ਵੋਟਾਂ ਪਾਓ ਅਤੇ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਰਹੀ ਆ ਐਮ ਪੀ ਦੀ ਸੀਟ ਜਿਤਾ ਕੇ ਕੇਜਰੀਵਾਲ ਜੀ ਦੀ ਝੋਲੀ 'ਚ ਪਾਈਏ। ਰਮਨ ਜੀ ਨੂੰ ਨਾਲ ਲੈ ਕੇ ਜਿੱਦਾਂ ਸਾਨੂੰ ਗਤੀਵਿਧੀਆਂ ਜਿੱਦਾਂ ਆਰਡਰ ਕਰਨਗੇ, ਆਪਾਂ ਇਹਨਾਂ ਨਾਲ ਖੜ੍ਹੇ ਹਾਂ।
ਪਹਿਲਾਂ ਤਾਂ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜਾ ਵਡਭਾਗਾ ਦਿਨ ਹੈ ਕਿ ਸਾਡੇ ਆਮ ਆਦਮੀ ਪਾਰਟੀ ਨੂੰ ਬੜਾ ਵਧੀਆ ਰਿਸਪਾਂਸ ਮਿਲਿਆ ਕਿ ਕਾਂਗਰਸ ਨੂੰ ਬੜਾ ਵੱਡਾ ਝਟਕਾ ਮਿਲਿਆ ਹੈ। ਸ- ਰੁਪੇਸ਼ ਕੁਮਾਰ ਜੀ, ਬਿੱਟੂ ਜੀ ਅਤੇ ਸਰਤਾਜ ਜੀ ਆਪਣੇ ਕਈ ਸਾਥੀਆਂ ਸਮੇਤ ਕਾਂਗਰਸ ਨੂੰ ਅਲਵਿਦਾ ਕਹਿ ਕੇ ਸਾਡੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਅਤੇ ਸਾਡੇ ਪਰਿਵਾਰ ਨੂੰ ਬਹੁਤ ਵਾਧਾ ਆਇਆ ਹੈ। ਇਹਨਾਂ ਨੂੰ ਕੁਝ ਦਸ ਕੁ ਦਿਨ ਪਹਿਲਾਂ ਮੈਨੂੰ ਮਿਲੇ ਸੀ। ਇਹਨਾਂ ਨੂੰ ਮੈਂ ਪ੍ਰੇਰਿਤ ਕੀਤਾ ਆਪਣੀ ਪਾਰਟੀ ਬਾਰੇ, ਆਪਣੀ ਗਤੀਵਿਧੀ ਦੱਸੀਆਂ ਕਿ ਦੋ ਸਾਲ ਦੇ ਵਿੱਚ ਜੋ ਕਾਰਗੁਜ਼ਾਰੀ ਹੋਈ ਆ ਸ਼੍ਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਸਾਡੇ ਹਲਕੇ 'ਚ ਕਿੰਨਾ ਸੁਧਾਰ ਹੋਇਆ ਸ਼੍ਰੀ ਰਮਨ ਬਹਿਲ ਜੀ ਦੇ ਹੁਕਮ ਮੁਤਾਬਕ ਅਸੀਂ ਇਹਨਾਂ ਨੂੰ ਸਾਰਾ ਪ੍ਰਭਾਵਿਤ ਕੀਤਾ। ਇਹਨਾਂ ਨੇ ਸਾਡੇ ਪ੍ਰਭਾਵ ਨੂੰ ਮੁੱਖ ਰੱਖਦੇ ਹੋਏ ਇਹਨਾਂ ਪਾਰਟੀ ਜੁਆਇਨ ਕੀਤੀ ਹੈ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਾਡੇ ਪਾਰਟੀ ਤੁਸੀਂ ਆਮ ਆਦਮੀ ਪਾਰਟੀ 'ਚ ਆਏ ਹੋ। ਬਾਕੀ ਇਹਨਾਂ ਨੂੰ ਕੋਈ ਪੂਰਾ ਮਾਨ ਸਨਮਾਨ ਦਿੱਤਾ ਜਾਏਗਾ, ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਜਿੱਥੇ ਇਹਨਾਂ ਨੂੰ ਸਾਡੀ ਲੋੜ, ਆਪਾਂ ਖੜ੍ਹੇ ਹਾਂ ਜੀ ਇਹਨਾਂ।
ਇਹਨਾਂ ਦੇ ਨਾਲ ਹੋਰ ਵੀ ਪਰਿਵਾਰ ਸ਼ਾਮਿਲ ਹੋਏ?
ਹਾਂਜੀ, ਇਹਨਾਂ ਨਾਲ ਰਮੇਸ਼ ਕੁਮਾਰ ਜੀ ਨਾਲ ਸਰਤਾਜ ਜੀ ਨੇ, ਹੋਰ ਬਲਵਿੰਦਰ ਕੁਮਾਰ ਜੀ ਨੇ, ਅ, ਗੋਲਡੀ ਜੀ ਨੇ, ਆਪਣੇ ਸੁਰੇਸ਼ ਕੁਮਾਰ ਗੋਲਡੀ, ਡੇਵਿਡ ਜੀ ਨੇ, ਕਈ ਸ਼ੈਂਪੀ ਜੀ ਨੇ, ਕਈ ਪਰਿਵਾਰ ਸ਼ਾਮਿਲ ਹੋਏ ਨੇ ਤੇ ਬੜਾ ਵਧੀਆ ਲੱਗਾ ਜੀ ਸਾਨੂੰ।
ਬਹੁਤ ਖੁਸ਼ੀ ਦਾ ਮੁਕਾਮ ਹੈ ਵੀ ਆਮ ਆਦਮੀ ਪ- ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਰੁਪੇਸ਼ ਜੀ, ਬਿੱਟੂ ਜੀ, ਸਰਤਾਜ ਜੀ ਔਰ ਸਾਰੇ ਹੀ ਰੋਬਿਨ ਜੀ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਇਹਨਾਂ ਸਾਰਿਆਂ ਨੂੰ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਜੀ ਆਇਆਂ ਨੂੰ ਆਖਦਾ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਵੱਲੋਂ ਤੁਹਾਨੂੰ ਬਣਦਾ ਸਨਮਾਨ ਜਿਹੜਾ ਉਹ ਜ਼ਰੂਰ ਪਾਰਟੀ ਹਮੇਸ਼ਾ ਦਊਗੀ। ਔਰ ਮੈਂ ਸਮਝਦਾ ਵੀ ਇਹਦੇ ਨਾਲ ਜਿਹੜਾ ਸਾਡੀ ਲੋਕ ਸਭਾ ਦੀ ਚੋਣ ਹੈ, ਉਹਨੂੰ ਇੱਕ ਬਹੁਤ ਵੱਡਾ ਬਲ ਮਿਲਣ ਜਾ ਰਿਹਾ। ਅੱਜ ਮੈਨੂੰ ਖੁਸ਼ੀ ਆ ਕਿ ਸਾਡੀ ਪਾਰਟੀ ਨੇ ਸਾਡੇ ਬਹੁਤ ਹੀ ਕਰਮਠ ਸਾਥੀ ਅ, ਸ਼ੈਰੀ ਕਲਸੀ ਜੀ, ਜਿਹੜੇ ਕਿ ਐਮ ਐਲ ਏ ਬਟਾਲਾ ਨੇ, ਉਹਨਾਂ ਨੂੰ ਉਮੀਦਵਾਰ ਘੋਸ਼ਿਤ ਕੀਤਾ ਔਰ ਇੱਕ ਚੰਗਾ ਲੋਕਲ ਉਮੀਦਵਾਰ, ਜਿਹੜੀ ਲੋਕਾਂ ਦੀ ਪ੍ਰੋਬਲਮਸ ਨੂੰ, ਮਸਲਿਆਂ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਸਮਝਦਾ, ਅੱਜ ਉਹਨਾਂ ਨੂੰ ਅ, ਉਮੀਦਵਾਰ ਬਣਾ ਕੇ ਭੇਜਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਤਨਦੇਹੀ ਨਾਲ ਮਿਹਨਤ ਕਰਕੇ ਇੱਥੋਂ ਜਿਹੜੀ ਸੀਟ ਆ ਉਹ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ ਦੀ ਔਰ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਵਾਂਗੇ। ਔਰ ਇਹਨਾਂ ਸਾਥੀਆਂ ਦੇ ਅੱਜ ਆਉਣ ਨਾਲ ਮੈਂ ਸਮਝਦਾ ਵੀ ਗੁਰਦਾਸਪੁਰ ਦੇ ਵਿੱਚ ਇੱਕ ਬਹੁਤ ਵੱਡੀ ਅ, ਸਾਡੀ ਕੰਪੇਨ ਨੂੰ ਬਲ ਮਿਲਿਆ। ਸੋ ਅੱਜ ਅਸੀਂ ਮਿਲ ਕੇ ਕੋਸ਼ਿਸ਼ ਕਰਨੀ ਆ ਕਿ ਇਸ ਵਾਰੀ ਜਿਹੜੀ ਅਸੀਂ ਬਾਈ ਦੇ ਵਿੱਚ ਜੋ ਨਤੀਜੇ ਨਹੀਂ ਲੈ ਸਕੇ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਹਰ ਹਲਕੇ ਦੇ ਵਿੱਚੋਂ ਜਿਤਾ ਕੇ ਅੱਗੇ ਲੈ ਕੇ ਜਾਵਾਂਗੇ, ਤਾਂ ਕਿ ਸਾਡੇ ਜ਼ਿਲ੍ਹੇ ਦਾ ਵਿਕਾਸ, ਸਾਡੇ ਇਲਾਕੇ ਦਾ ਵਿਕਾਸ ਵੱਧ ਤੋਂ ਵੱਧ ਹੋ ਸਕੇ ਔਰ ਇੱਕ ਸੁਖਾਵਾਂ ਮਾਹੌਲ ਜਿਹੜਾ ਪਿਛਲੇ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਗੁਰਦਾਸਪੁਰ ਔਰ ਸਾਰੇ ਸਮੁੱਚੇ ਪੰਜਾਬ ਦੇ ਵਿੱਚ ਦਿੱਤਾ, ਜਿੱਥੇ ਕਾਰੋਬਾਰੀਆਂ ਨੂੰ ਕਿਸੇ ਵੀ ਸਿਆਸੀ ਦਖਲਅੰਦਾਜ਼ੀ ਤੋਂ ਦੂਰ ਰੱਖਦੇ ਹੋਏ ਉਹਨਾਂ ਨੂੰ ਪ੍ਰੇਰਨਾ ਦਿੱਤੀ ਆ ਕਿ ਤੁਸੀਂ ਆਪਣਾ ਕਾਰੋਬਾਰ ਆਪਣੀ ਮਰਜ਼ੀ ਨਾਲ ਵਧੀਆ ਕਰੋ, ਤਾਂ ਕਿ ਲੋਕਾਂ ਦਾ ਜੀਵਨ ਸਤਰ ਉੱਪਰ ਉੱਠੇ, ਲੋਕਾਂ ਦਾ ਜਿਹੜੀ ਆਰਥਿਕ ਅਵਸਥਾ ਉਹ ਮਜ਼ਬੂਤ ਹੋਵੇ। ਸੋ ਇਸ ਕਰਕੇ ਮੈਂ ਸਮਝਦਾ ਵੀ ਅੱਜ ਇੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਇੱਕ ਬਹੁਤ ਵਧੀਆ ਫਜ਼ਾ ਜਿਹੜੀ ਆ ਉਹ ਚੱਲ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਨਤੀਜੇ ਜਦੋਂ ਆਉਣਗੇ, ਬਹੁਤ ਵਧੀਆ ਅ, ਨਤੀਜੇ ਆਉਣਗੇ। ਔਰ ਅੱਜ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਔਰ ਨਰਿੰਦਰ ਮੋਦੀ ਜੀ ਨੇ ਈਡੀ ਦਾ ਇਸਤੇਮਾਲ ਕਰਕੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਇੱਕ ਇਲੈਕਟਡ ਮੁੱਖ ਮੰਤਰੀ ਸੀਗੇ, ਉਹਨਾਂ ਨੂੰ ਜਿਸ ਤਰੀਕੇ ਦੇ ਵਿੱਚ ਜੇਲ੍ਹ 'ਚ ਬੰਦ ਕੀਤਾ, ਭੌਤਿਕ ਤੌਰ 'ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖ ਲਿਆ, ਪਰ ਉਹਨਾਂ ਦੀ ਸੋਚ ਨੂੰ ਬੰਦ ਨਹੀਂ ਕਰ ਸਕਣਗੇ। ਅੱਜ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੀ ਸੋਚ ਹਰ ਜਨ ਦੇ ਵਿੱਚ, ਹਰ ਕੰਨ ਦੇ ਵਿੱਚ, ਹਰ ਇਲਾਕੇ ਦੇ ਹਿੱਸੇ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਘਰ ਕਰ ਰਹੀ ਆ। ਸੋ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਲਈ ਬਹੁਤ ਵਧੀਆ ਰਹੇਗਾ। ਧੰਨਵਾਦ।